ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਪੀ ਐਸ ਟੀਵੀ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਝਾੜੂ ਲਾਉਣ ਤੋਂ ਦਸ ਮਿੰਟ ਪਹਿਲਾਂ ਇਹ ਕੰਮ ਕਰ ਲਵੋ, ਤੁਹਾਨੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਪੈਸੇ ਦੀ ਕੋਈ ਕਮੀ ਨਹੀਂ ਆਵੇਗੀ। ਅੱਜ ਦੀ ਵੀਡੀਓ ਦੇ ਵਿੱਚ ਇਹ ਵੀ ਦੱਸਾਂਗੇ ਕਿ ਜੇਕਰ ਸੁਪਨੇ ਦੇ ਵਿੱਚ ਝਾੜੂ ਦਿਖਾਈ ਦੇਵੇ ਤਾਂ ਇਸ ਦਾ ਕੀ ਮਤਲਬ ਹੁੰਦਾ ਹੈ ਅਤੇ ਝਾੜੂ ਦੇ ਨਾਲ ਹੋਰ ਵੀ ਜੁੜੀਆਂ ਗੱਲਾਂ ਬਾਰੇ ਜਾਣਾਂਗੇ ਜੋ ਆਪਣੇ ਲਈ ਬਹੁਤ ਜ਼ਿਆਦਾ ਲਾਭਕਾਰੀ ਹਨ। ਇਹ ਹਨ ਉਹ ਆਮ ਗੱਲਾਂ ਜੋ ਹੁਣ ਸਮਾਜ ਦੇ ਵਿੱਚ ਚੱਲ ਰਹੀਆਂ ਨੇ। ਅੱਜ ਦੀ ਵੀਡੀਓ ਦੇ ਵਿੱਚ ਇਹ ਵੀ ਦੱਸਾਂਗੇ ਕਿ ਗੁਰਮਤਿ ਅਨੁਸਾਰ ਝਾੜੂ ਲਾਉਣ ਤੋਂ ਪਹਿਲਾਂ ਕਿਹੜਾ ਕੰਮ ਕੀਤਾ ਜਾਵੇ ਜਿਸ ਨਾਲ ਸੁੱਖ ਹੀ ਸੁੱਖ ਆ ਜਾਣ। ਤਾਂ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਜੋ ਝਾੜੂ ਬਾਰੇ ਗੱਲਾਂ ਨੇ ਉਹ ਜਾਣਦੇ ਹਾਂ। ਸਾਧ ਸੰਗਤ ਜੀ, ਆਪਾਂ ਸਭ ਇਹ ਜਾਣਦੇ ਹਾਂ ਕਿ ਹਰੇਕ ਚੀਜ਼ ਦਾ ਚੰਗਾ ਜਾਂ ਫਿਰ ਮਾੜਾ ਪ੍ਰਭਾਵ ਹੁੰਦਾ ਹੈ ਅਤੇ ਐਵੇਂ ਦੀ ਹੀ ਇੱਕ ਚੀਜ਼ ਹੈ ਝਾੜੂ, ਜੋ ਕਿ ਜੋ ਕਿ ਸਾਡੇ ਘਰ ਵਿੱਚੋਂ ਗੰਦਗੀ ਕੱਢਣ ਵਿੱਚ ਸਾਡੀ ਮਦਦ ਕਰਦਾ ਹੈ। ਕਈ ਲੋਕ ਇਸ ਨੂੰ ਆਪਣੇ ਗੁਰੂ ਦਾ ਪ੍ਰਤੀਕ ਵੀ ਮੰਨਦੇ ਨੇ। ਉਹ ਕਹਿੰਦੇ ਨੇ ਕਿ ਜੇ ਆਪਾਂ ਕੁਝ ਨਿਯਮਾਂ ਦੀ ਪਾਲਣਾ ਕਰਾਂਗੇ ਤਾਂ ਘਰ ਵਿੱਚ ਹਰੇਕ ਚੀਜ਼ ਦਾ ਵਾਸ ਹੋ ਜਾਂਦਾ ਹੈ। ਪਰ ਉਹਨਾਂ ਲੋਕਾਂ ਦਾ ਇਹ ਵੀ ਮੰਨਣਾ ਹੈ ਕਿ ਜੇ ਆਪਾਂ ਕੁਝ ਗਲਤੀਆਂ ਕਰਦੇ ਹਾਂ ਤਾਂ ਸਾਡੇ ਘਰ ਵਿੱਚ ਦਲਿੱਦਰ ਵੀ ਆ ਜਾਂਦਾ ਹੈ। ਆਓ ਜਾਣਦੇ ਹਾਂ ਕੁਝ ਨਿਯਮ। ਘਰ ਵਿੱਚ ਕਦੇ ਵੀ ਸ਼ਾਮ ਨੂੰ ਝਾੜੂ ਨਹੀਂ ਲਗਾਉਣਾ ਚਾਹੀਦਾ, ਇਸ ਨਾਲ ਦਲਿੱਦਰ ਆਉਂਦਾ ਹੈ। ਪਰ ਇੱਥੇ ਇਹ ਵੀ ਕਿਹਾ ਜਾਂਦਾ ਹੈ ਕਿ ਜੇ ਕਿਸੇ ਕਾਰਨ ਸ਼ਾਮ ਨੂੰ ਘਰ ਦੇ ਵਿੱਚ ਝਾੜੂ ਵੀ ਲਾਉਣਾ ਪੈ ਜੇ, ਜੋ ਵੀ ਮਿੱਟੀ ਜਾਂ ਫਿਰ ਕੂੜਾ ਤੁਹਾਡੇ ਘਰ ਵਿੱਚੋਂ ਨਿਕਲਿਆ ਹੈ, ਉਸ ਨੂੰ ਉਸ ਕੂੜੇ ਨੂੰ ਬਾਹਰ ਨਾ ਸੁੱਟੋ। ਉਸ ਕੂੜੇ ਨੂੰ ਕਿਸੇ ਲਿਫਾਫੇ ਜਾਂ ਫਿਰ ਕਿਸੇ ਭਾਂਡੇ ਦੇ ਵਿੱਚ ਪਾ ਕੇ ਰੱਖ ਲਵੋ ਤੇ ਉਸ ਨੂੰ ਸਵੇਰੇ ਹੀ ਫਿਰ ਬਾਹਰ ਸੁੱਟੋ। ਕਿਹਾ ਜਾਂਦਾ ਹੈ ਕਿ ਝਾੜੂ ਨੂੰ ਹਮੇਸ਼ਾ ਰਸੋਈ ਤੋਂ ਦੂਰ ਹੀ ਰੱਖੋ। ਇਸ ਦਾ ਇਹ ਕਾਰਨ ਮੰਨਿਆ ਜਾਂਦਾ ਹੈ ਕਿ ਇਹ ਰਿਜ਼ਕ ਵਿੱਚ ਘਾਟ ਲੈ ਕੇ ਆਉਂਦਾ ਹੈ।
ਕਿਉਂਕਿ ਝਾੜੂ ਪੋਚੇ ਦਾ ਨਾਤਾ ਗੰਦਗੀ ਨਾਲ ਹੁੰਦਾ ਹੈ ਅਤੇ ਇਸ ਤਰ੍ਹਾਂ ਇਸ ਦਾ ਘਰ ਦੇ ਜੀਆਂ ਦੀ ਸਿਹਤ ਤੇ ਮਾੜਾ ਅਸਰ ਪੈਂਦਾ ਹੈ। ਇਸ ਲਈ ਘਰ ਦੇ ਵਿੱਚ ਰਿਜ਼ਕ ਦੇ ਵਾਧੇ ਲਈ ਝਾੜੂ ਨੂੰ ਰਸੋਈ ਤੋਂ ਦੂਰ ਹੀ ਰੱਖਿਆ ਕਰੋ। ਕਿਹਾ ਜਾਂਦਾ ਹੈ ਕਿ ਝਾੜੂ ਨੂੰ ਕਦੇ ਵੀ ਸਾਹਮਣੇ ਨਾ ਰੱਖਿਆ ਜਾਵੇ, ਹਮੇਸ਼ਾ ਝਾੜੂ ਨੂੰ ਉੱਚੀ ਜਗ੍ਹਾ ਤੇ ਲੁਕੋ ਕੇ ਰੱਖੋ। ਸਮਾਜਿਕ ਮਾਨਤਾ ਦੇ ਅਨੁਸਾਰ ਝਾੜੂ ਨੂੰ ਸਾਹਮਣੇ ਰੱਖਣ ਦੇ ਨਾਲ ਘਰ ਵਿੱਚ ਦਲਿੱਦਰ ਦਾ ਪ੍ਰਸਾਰ ਹੁੰਦਾ ਹੈ, ਪਰ ਵਿਗਿਆਨਿਕ ਮਾਨਤਾ ਦੇ ਅਨੁਸਾਰ ਇਸ ਤਰ੍ਹਾਂ ਕਰਨ ਦੇ ਨਾਲ ਝਾੜੂ ਦੇ ਨਾਲ ਲੱਗੇ ਹੋਏ ਬੈਕਟੀਰੀਆ ਘਰ ਵਿੱਚ ਫੈਲਦੇ ਨੇ। ਜਦੋਂ ਆਪਾਂ ਝਾੜੂ ਨੂੰ ਖੁੱਲ੍ਹੇ ਵਿੱਚ ਜਾਂ ਫਿਰ ਸਾਹਮਣੇ ਹੀ ਰੱਖ ਦਿੰਦੇ ਹਾਂ ਤਾਂ ਇਹ ਲੰਘਦੇ ਆਉਂਦੇ ਸਾਡੇ ਪੈਰਾਂ ਨੂੰ ਲੱਗਦਾ ਹੈ, ਜਿਸ ਨਾਲ ਝਾੜੂ 'ਤੇ ਲੱਗੇ ਹੋਏ ਬੈਕਟੀਰੀਆ ਸਾਡੇ ਅੰਦਰ ਜਾਂਦੇ ਹੋਏ, ਬਾਹਰ ਜਾਂਦੇ ਹੋਏ ਘਰ ਦੇ ਜੀਆਂ ਤੱਕ ਪਹੁੰਚ ਜਾਂਦੇ ਨੇ ਤੇ ਫਿਰ ਉਹ ਸਾਡੇ ਸਰੀਰ ਤੱਕ ਫੈਲ ਜਾਂਦੇ ਨੇ, ਜਿਸ ਨਾਲ ਘਰ ਦੇ ਜੀਆਂ ਦਾ ਬਿਮਾਰ ਹੋਣ ਦਾ ਖਤਰਾ ਵੱਧ ਜਾਂਦਾ ਹੈ ਅਤੇ ਉਹ ਬਿਮਾਰੀਆਂ ਦੇ ਸ਼ਿਕਾਰ ਹੋ ਜਾਂਦੇ ਨੇ। ਸਮਾਜਿਕ ਮਾਨਤਾ ਦੇ ਅਨੁਸਾਰ ਝਾੜੂ ਨੂੰ ਕਦੇ ਵੀ ਖੜ੍ਹਾ ਕਰਕੇ ਨਹੀਂ ਰੱਖਣਾ ਚਾਹੀਦਾ। ਇਹ ਗੱਲ ਤਾਂ ਤੁਸੀਂ ਆਪਣੇ ਘਰ ਦੇ ਬਜ਼ੁਰਗਾਂ ਕੋਲ ਸੁਣੀ ਹੀ ਹੋਵੇਗੀ, ਝਾੜੂ ਨੂੰ ਖੜ੍ਹਾ ਕਰਕੇ ਨਾ ਰੱਖੋ ਜਾਂ ਫਿਰ ਟੁੱਟਿਆ ਹੋਇਆ ਝਾੜੂ ਆਪਣੇ ਘਰ ਵਿੱਚ ਕਦੇ ਵੀ ਨਾ ਰੱਖੋ, ਇਸ ਨਾਲ ਮੁਸੀਬਤਾਂ ਆਉਂਦੀਆਂ ਨੇ। ਸਮਾਜਿਕ ਮਾਨਤਾ ਤਾਂ ਇਹ ਵੀ ਹੈ, ਜਿਵੇਂ ਆਪਾਂ ਝਾੜੂ ਨੂੰ ਪੈਰ ਦੇ ਨਾਲ ਇੱਧਰ ਤੋਂ ਉੱਧਰ ਸੁੱਟ ਦਿੰਦੇ ਹਾਂ, ਇਹ ਕੰਮ ਵੀ ਕਦੇ ਨਹੀਂ ਕਰਨਾ ਚਾਹੀਦਾ। ਝਾੜੂ ਨੂੰ ਪੈਰ ਨਾ ਲਾਓ। ਅੱਜ ਤੁਹਾਨੂੰ ਇਹ ਦੱਸਾਂਗੇ ਕਿ ਝਾੜੂ ਲਾਉਣ ਤੋਂ ਪਹਿਲਾਂ ਦਸ ਮਿੰਟ ਪਹਿਲਾਂ ਕਿਹੜਾ ਕੰਮ ਕਰਨਾ ਚਾਹੀਦਾ ਹੈ, ਜਿਸ ਨਾਲ ਪੈਸੇ ਦੀ ਕਦੇ ਵੀ ਕੋਈ ਕਮੀ ਨਹੀਂ ਆਉਂਦੀ। ਭਾਵੇਂ ਤੁਸੀਂ ਇਸ਼ਨਾਨ ਕੀਤਾ ਹੈ ਜਾਂ ਫਿਰ ਨਹੀਂ ਕੀਤਾ, ਝਾੜੂ ਲਾਉਣ ਤੋਂ ਦਸ ਮਿੰਟ ਪਹਿਲਾਂ ਇਹ ਕੰਮ ਜ਼ਰੂਰ ਕਰ ਲਵੋ ਲਵੋ। ਸਭ ਤੋਂ ਪਹਿਲਾਂ ਬਾਲਟੀ ਲਵੋ, ਫਿਰ ਉਸ ਵਿੱਚ ਥੋੜ੍ਹਾ ਜਿਹਾ ਜਲ ਪਾ ਕੇ ਸਾਰੇ ਘਰ ਦੇ ਵਿੱਚ ਛੱਟਾ ਦਿਓ ਅਤੇ ਫਿਰ ਇਸ ਤੋਂ ਬਾਅਦ ਹੀ ਝਾੜੂ ਲਗਾਓ। ਇਸ ਦੇ ਪਿੱਛੇ ਇਹ ਕਾਰਨ ਮੰਨਿਆ ਜਾਂਦਾ ਹੈ, ਆਪਣੇ ਘਰ ਦੇ ਮੁੱਖ ਦਰਵਾਜ਼ੇ ਤੋਂ ਹੀ ਨਕਾਰਾਤਮਕ ਊਰਜਾ ਬਾਹਰ ਚਲੀ ਜਾਂਦੀ ਹੈ। ਜੇਕਰ ਆਪਾਂ ਘਰ ਦੇ ਵਿੱਚ ਇਹ ਕੰਮ ਕਰ ਲਵਾਂਗੇ ਤਾਂ ਸਾਡੇ ਘਰ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆਉਣਗੀਆਂ। ਅਤੇ ਜਿਸ ਘਰ ਵਿੱਚ ਇਹ ਕੰਮ ਰੋਜ਼ਾਨਾ ਕੀਤਾ ਜਾਂਦਾ ਹੈ, ਉੱਥੇ ਸਕਾਰਾਤਮਕ ਊਰਜਾ ਦਾ ਵਾਸ ਹੋ ਜਾਂਦਾ ਹੈ ਅਤੇ ਉੱਥੇ ਪੈਸੇ ਦੀ ਵੀ ਕੋਈ ਕਮੀ ਨਹੀਂ ਰਹਿੰਦੀ। ਪੋਚਾ ਲਾਉਣ ਤੋਂ ਪਹਿਲਾਂ ਨਿੰਮ ਦੇ ਕੁਝ ਪੱਤੇ ਪਾਣੀ ਵਿੱਚ ਉਬਾਲ ਲਵੋ ਤੇ ਫਿਰ ਉਸ ਪਾਣੀ ਨੂੰ ਛਾਣ ਕੇ ਦੂਸਰੇ ਪਾਣੀ ਨਾਲ ਮਿਲਾ ਕੇ ਘਰ ਵਿੱਚ ਪੋਚੇ ਲਗਾਓ। ਇਸ ਨਾਲ ਘਰ ਵਿੱਚੋਂ ਨਕਾਰਾਤਮਕ ਸ਼ਕਤੀਆਂ ਦਾ ਦਾ ਖਾਤਮਾ ਹੋਵੇਗਾ ਅਤੇ ਸਕਾਰਾਤਮਕ ਸ਼ਕਤੀਆਂ ਦਾ ਘਰ ਵਿੱਚ ਵਾਸ ਹੋਵੇਗਾ, ਜਿਸ ਨਾਲ ਘਰ ਵਿੱਚੋਂ ਕਲਾ ਕਲੇਸ਼ ਹਮੇਸ਼ਾ ਲਈ ਖਤਮ ਹੋ ਜਾਵੇਗਾ ਅਤੇ ਘਰ ਵਿੱਚ ਵਾਹਿਗੁਰੂ ਜੀ ਦੇ ਨਾਮ ਦਾ ਹੀ ਵਾਸਾ ਹੋਵੇਗਾ। ਸਾਧ ਸੰਗਤ ਜੀ, ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ ਤਾਂ ਉਸ ਵਿੱਚ ਇੱਕ ਪੰਕਤੀ ਆਉਂਦੀ ਹੈ, ਮਨ ਮੈਲਾ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਵੇ। ਗੁਰਮਤਿ ਵਿੱਚ ਵਾਹਿਗੁਰੂ ਜੀ ਦੇ ਨਾਮ ਨੂੰ ਮੁੱਖ ਰੱਖਿਆ ਗਿਆ ਹੈ। ਬੀਬੀਆਂ ਉੱਠ ਕੇ ਸਭ ਤੋਂ ਪਹਿਲਾਂ ਘਰ ਦੀ ਸਾਫ਼ ਸਫਾਈ ਕਰਦੀਆਂ ਨੇ ਅਤੇ ਜੇ ਅਸੀਂ ਨਾਲ ਦੇ ਨਾਲ ਵਾਹਿਗੁਰੂ ਕਹਿ ਲਈਏ ਤਾਂ ਸਾਡੇ ਮਨ 'ਤੇ ਜੰਮੀ ਹੋਈ ਵਿਕਾਰਾਂ ਦੀ ਮੈਲ ਵੀ ਸਾਫ਼ ਹੋ ਜਾਂਦੀ ਹੈ। ਇਸ ਲਈ ਜਦੋਂ ਵੀ ਮੇਰੀਆਂ ਭੈਣਾਂ ਘਰ ਦੀ ਸਾਫ਼ ਸਫਾਈ ਕਰਦੀਆਂ ਨੇ ਤਾਂ ਵਾਹਿਗੁਰੂ ਵਾਹਿਗੁਰੂ ਜ਼ਰੂਰ ਬੋਲਿਆ ਕਰੋ। ਅਤੇ ਘਰ ਦੀ ਗੰਦਗੀ ਦੇ ਨਾਲ ਨਾਲ ਸਾਡੇ ਮਨ ਦੀ ਗੰਦਗੀ ਵੀ ਸਾਫ਼ ਹੋ ਜਾਵੇਗੀ। ਜਿਨ੍ਹਾਂ ਨੂੰ japji sahib ਜੀ ਦੀ ਬਾਣੀ ਕੰਠ ਹੈ, ਉਹ japji sahib ਜੀ ਦੀ ਬਾਣੀ ਪੜ੍ਹ ਲਿਆ ਕਰੋ। ਜਿਨ੍ਹਾਂ ਨੂੰ chaupai sahib ਜੀ ਦਾ ਪਾਠ ਕੰਠ ਹੈ, ਉਹ chaupai sahib ਜੀ ਦਾ ਪਾਠ ਪੜ੍ਹ ਲਿਆ ਕਰੋ। ਅਤੇ ਜਿਨ੍ਹਾਂ ਨੇ moolmantar ਜੀ ਦਾ ਜਾਪ ਕਰਨਾ ਹੋਵੇ, ਉਹ moolmantar ਜੀ ਦਾ ਜਾਪ ਪੜ੍ਹ ਲਿਆ ਕਰੋ। ਕਹਿਣ ਤੋਂ ਭਾਵ ਤੁਹਾਨੂੰ ਜੋ ਵੀ ਬਾਣੀ ਜ਼ੁਬਾਨੀ ਯਾਦ ਹੈ, ਤੁਸੀਂ ਉਹ ਹੀ ਕਰ ਲਿਆ ਕਰੋ। ਭਾਵ ਕਿ ਤੁਸੀਂ ਵਾਹਿਗੁਰੂ ਜੀ ਦਾ ਨਾਮ ਜ਼ਰੂਰ ਜਪਣਾ ਹੈ। ਬਾਣੀ ਭਾਵੇਂ ਕੋਈ ਵੀ ਪੜ੍ਹ ਲਵੋ, ਇਸ ਨਾਲ ਸਾਡੇ ਮਨ ਦੇ ਵਿਕਾਰ ਦੂਰ ਹੁੰਦੇ ਹਨ ਅਤੇ ਇਸ ਨਾਲ ਸਾਡੇ ਘਰ ਵਿੱਚੋਂ ਨਕਾਰਾਤਮਕਤਾ ਬਾਹਰ ਜਾਵੇਗੀ, ਕਲੇ ਕਲੇਸ਼ ਖਤਮ ਹੋ ਜਾਵੇਗਾ।
ਅਤੇ ਵਾਹਿਗੁਰੂ ਨਾਮ ਦੀਆਂ ਤਰੰਗਾਂ ਦਾ ਚਾਰੇ ਪਾਸੇ ਚਾਰੇ ਪਾਸੇ ਪਸਾਰਾ ਹੋਵੇਗਾ। ਕਿਉਂਕਿ ਸਾਧ ਸੰਗਤ ਜੀ, ਘਰ ਦਾ ਅਜਿਹਾ ਕੋਈ ਵੀ ਕੋਨਾ ਨਹੀਂ ਹੈ ਜਿਸ ਨੂੰ ਅਸੀਂ ਸਾਫ਼ ਨਹੀਂ ਕਰਦੇ। ਤੁਸੀਂ ਇੱਕ ਹਫ਼ਤੇ ਦੇ ਵਿੱਚ ਦੇਖੋਗੇ ਕਿ ਘਰ ਦਾ ਵਾਤਾਵਰਨ, ਘਰ ਦਾ ਮਾਹੌਲ ਹੀ ਬਦਲ ਜਾਵੇਗਾ। ਕਿਉਂਕਿ ਮਾਤਾਵਾਂ ਭੈਣਾਂ ਹੀ ਘਰ ਨੂੰ ਨਰਕ ਜਾਂ ਸਵਰਗ ਬਣਾਉਂਦੀਆਂ ਨੇ। ਇੱਕ ਸਿਆਣੀ ਬੀਬੀ ਦਾ ਘਰ ਸਾਫ਼ ਸੁਥਰਾ ਹੁੰਦਾ ਹੈ, ਭਾਵੇਂ ਉੱਥੇ ਸੁੱਖ ਸਹੂਲਤਾਂ ਘੱਟ ਹੀ ਹੋਣ, ਤਾਂ ਵੀ ਮਨ ਨੂੰ ਭਾਉਂਦਾ ਹੈ। ਅਤੇ ਦੂਸਰੇ ਪਾਸੇ ਚਾਹੇ ਸਾਰੀਆਂ ਹੀ ਸੁੱਖ ਸਹੂਲਤਾਂ ਹੋਣ, ਪਰ ਸਿਆਣਪ ਨਾ ਹੋਣ ਕਰਕੇ ਘਰ ਵਿੱਚ ਸਾਫ਼ ਸਫਾਈ ਨਾ ਹੋਵੇ, ਘਰ ਵਿੱਚ ਗੰਦਗੀ ਹੀ ਗੰਦਗੀ ਫੈਲੀ ਹੋਵੇ, ਤਾਂ ਉਹ ਘਰ ਸਾਨੂੰ ਨਰਕ ਹੀ ਜਾਪਦਾ ਹੈ। ਆਪਣੇ ਸਭ ਦੇ ਘਰਾਂ ਦੇ ਵਿੱਚ ਅਕਸਰ ਹੀ ਜਾਲੇ ਲੱਗ ਜਾਂਦੇ ਨੇ। ਇਹ ਜਾਲੇ ਹਮੇਸ਼ਾ ਇਹ ਹੀ ਚਾਹੁੰਦੇ ਨੇ ਕਿ ਘਰ ਵਿੱਚ ਕੋਈ ਬਿਮਾਰ ਪਵੇ, ਮੈਨੂੰ ਦੇਖਦਾ ਰਹੇ। ਜਾਲਾ ਜਿਹੜਾ ਹੁੰਦਾ ਹੈ, ਇਹ ਘਰ ਵਿੱਚ ਬਿਮਾਰੀਆਂ ਦਾ ਪਸਾਰਾ ਕਰਦਾ ਹੈ। ਇਹ ਘਰ ਵਿੱਚ ਉਜਾੜ ਭਾਲਦਾ ਹੈ, ਕਿਉਂਕਿ ਜਿਨ੍ਹਾਂ ਘਰਾਂ ਦੇ ਵਿੱਚ ਕੋਈ ਵੱਸਦਾ ਨਹੀਂ, ਹਮੇਸ਼ਾ ਉਹਨਾਂ ਦੇ ਘਰਾਂ ਵਿੱਚ ਹੀ ਜਾਲੇ ਲੱਗਦੇ ਨੇ। ਅਤੇ ਇਸ ਲਈ ਇਸ ਜ਼ਹਿਮਤ ਨੂੰ ਨਾਲ ਦੇ ਨਾਲ ਹੀ ਸਾਫ਼ ਰੱਖੋ। ਜਦੋਂ ਆਪਾਂ ਝਾੜੂ ਮਾਂਜਾ ਲਗਾਉਂਦੇ ਹਾਂ ਤਾਂ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਿਆ ਕਰੋ, ਤਾਂ ਘਰ ਦੀ ਗੰਦਗੀ ਨੂੰ ਤਾਂ ਝਾੜੂ ਹੀ ਬਾਹਰ ਕੱਢੀ ਜਾਵੇਗਾ ਅਤੇ ਜੋ ਮਨ ਦੀ ਮੈਲ ਹੈ ਉਹ ਵੀ ਬਾਹਰ ਨਿਕਲ ਜਾਵੇਗੀ। ਹਉਮੈ ਹੰਕਾਰ ਦੀ ਭਾਵਨਾ ਵੀ ਦੂਰ ਹੋ ਜਾਵੇਗੀ ਅਤੇ ਪ੍ਰੇਮ ਪਿਆਰ ਦਾ ਘਰ ਵਿੱਚ ਵਾਸਾ ਹੋ ਜਾਵੇਗਾ। ਆਪਾਂ ਅਕਸਰ ਹੀ ਕਹਿੰਦੇ ਹਾਂ ਕਿ ਸਾਡੇ ਘਰ ਵਿੱਚ ਬਰਕਤ ਨਹੀਂ ਟਿਕਦੀ। ਇਹ ਸਭ ਨਕਾਰਾਤਮਕਤਾ ਤਾਂ ਅਸੀਂ ਆਪ ਹੀ ਫੈਲਾ ਰੱਖੀ ਹੈ। ਜਦੋਂ ਹਰ ਪਾਸੇ ਵਾਹਿਗੁਰੂ ਦਾ ਨਾਮ ਹੋਵੇਗਾ ਤਾਂ ਬਰਕਤ ਆਪਣੇ ਆਪ ਹੀ ਸਾਡੇ ਘਰ ਦੇ ਵਿੱਚ ਆਵੇਗੀ। ਕਈ ਲੋਕ ਅਕਸਰ ਹੀ ਕਹਿੰਦੇ ਨੇ, ਸਾਡੇ ਤਾਂ ਬੱਚੇ ਸਾਡੇ ਆਖੇ ਹੀ ਨਹੀਂ ਲੱਗਦੇ, ਸਾਡਾ ਕਹਿਣਾ ਹੀ ਨਹੀਂ ਮੰਨਦੇ। ਤਾਂ ਸਾਧ ਸੰਗਤ ਜੀ, ਇਹੋ ਜਿਹਾ ਮਾਹੌਲ ਤਾਂ ਅਸੀਂ ਆਪ ਹੀ ਘਰ ਵਿੱਚ ਬਣਾਇਆ ਹੋਇਆ ਹੈ। ਜਦੋਂ ਅਸੀਂ ਆਪਣੇ ਘਰ ਵਿੱਚ ਵਾਹਿਗੁਰੂ ਜੀ ਦਾ ਨਾਮ ਜਪਣਾ ਸ਼ੁਰੂ ਕਰਾਂਗੇ ਤਾਂ ਤਾਂ ਸਾਡੇ ਬੱਚੇ ਵੀ ਵਾਹਿਗੁਰੂ ਜੀ ਦੇ ਨਾਮ ਨਾਲ ਜੁੜਨਗੇ।
ਇੱਕ ਪੁਰਾਣੀ ਕਹਾਵਤ ਹੈ ਕਿ ਕਿ ਖਰਬੂਜਾ ਖਰਬੂਜੇ ਨੂੰ ਦੇਖ ਕੇ ਹੀ ਰੰਗ ਬਦਲਦਾ ਹੈ। ਜਦੋਂ ਘਰ ਦਾ ਇੱਕ ਜੀਅ ਹੀ ਬਾਣੀ ਪੜ੍ਹਨ ਲੱਗ ਜਾਵੇ ਤਾਂ ਤਾਂ ਘਰ ਦਾ ਮਾਹੌਲ ਹੀ ਇਹੋ ਜਿਹਾ ਹੋ ਜਾਵੇਗਾ, ਤਾਂ ਬਾਕੀ ਸਾਰੇ ਘਰ ਦੇ ਜੀਅ ਵੀ ਬਾਣੀ ਦੇ ਨਾਲ ਜੁੜ ਜਾਣਗੇ। ਜੋ ਨਾਮ ਜਪ ਲਵੇਗਾ, ਉਸਦੇ ਮਗਰ ਰਿੱਧੀਆਂ ਸਿੱਧੀਆਂ ਆਪ ਹੀ ਫਿਰਨਗੀਆਂ। ਇਸ ਲਈ ਝਾੜੂ ਲਗਾਉਂਦੇ ਸਮੇਂ ਸਾਧ ਸੰਗਤ ਜੀ, ਵਾਹਿਗੁਰੂ ਜੀ ਦਾ ਜਾਪ ਜ਼ਰੂਰ ਕਰਿਆ ਕਰੋ। ਤੁਹਾਡੀ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਵੇਗੀ। ਪਿਆਰੀ ਸਾਧ ਸੰਗਤ ਜੀ, ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ, ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਜੀ। ਅਤੇ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਵੋ, ਤਾਂ ਕਿ ਇੱਦਾਂ ਦੀਆਂ ਵੀਡੀਓਜ਼ ਤੁਹਾਨੂੰ ਦੇਖਣ ਨੂੰ ਮਿਲਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।